ਬਠਿੰਡੇ ਦੇ ਵਿੱਚ ਹੁਣ ਨਹੀਂ ਕੋਈ ਸੁਰੱਖਿਅਤ। ਸੜਕ ਤੇ ਜਾਂਦੇ ਕਿਸੇ ਨਾਲ ਵੀ ਵਾਪਰ ਸਕਦਾ ਹੈ ਕੋਈ ਵੀ ਹਾਦਸਾ। ਦੇਖੋ ਕਿਸ ਤਰ੍ਹਾਂ ਇੱਕ ਨੌਜਵਾਨ ਦੇ ਨਾਲ ਕੀਤਾ ਜਾ ਰਿਹਾ ਧੱਕਾ। ਪਹਿਲਾਂ ਉਸ ਨੂੰ ਰੋਕਿਆ ਜਾਂਦਾ ਹੈ, ਫਿਰ ਤੇਜ਼ ਧਾਰ ਹਥਿਆਰਾਂ ਨਾਲ ਕਰ ਦਿੱਤਾ ਜਾਂਦਾ ਹੈ ਹਮਲਾ। ਜੀ ਹਾਂ, ਬਠਿੰਡਾ ਦੇ ਕਰਮਗੜ੍ਹ ਖਤਰਾ ਦੇ ਇੱਕ ਮਿਸਤਰੀ ਦਾ ਕੰਮ ਕਰਨ ਵਾਲੇ ਨੌਜਵਾਨ ਨੂੰ ਉਸੇ ਦੇ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਪਹਿਲਾਂ ਰੋਕਿਆ ਜਾਂਦਾ ਹੈ, ਉਸ ਨੂੰ ਖੜਾਇਆ ਜਾਂਦਾ, ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਫਿਰ ਬਾਅਦ ਦੇ ਵਿੱਚ ਉਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਜਿਸ ਤੋਂ ਬਾਅਦ ਉਹ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਕਾਫੀ ਸੀਰੀਅਸ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਘਟਨਾ, ਇਹ ਵਾਰਦਾਤ ਜਿਹਨੂੰ ਅੰਜਾਮ ਦਿੱਤਾ ਗਿਆ ਕੁਝ ਨੌਜਵਾਨਾਂ ਵੱਲੋਂ, ਇੱਕ ਨੌਜਵਾਨ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇਜ਼ ਧਾਰ ਹਥਿਆਰਾਂ ਦੇ ਨਾਲ। ਇਸ ਦੀ ਸਾਰੀ ਵੀਡੀਓ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਪਰ ਫਿਰ ਵੀ ਉਸ ਵੀਡੀਓ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਹਲੇ ਤੱਕ ਪੁਲਿਸ ਵੱਲੋਂ ਕੋਈ ਵੀ ਐਕਸ਼ਨ ਹਲੇ ਤੱਕ ਨਹੀਂ ਲਿਆ ਗਿਆ।
ਬਲਰਾਜ, ਕੀ ਹੋਇਆ ਹੈ? ਕਿਸ ਤਰ੍ਹਾਂ ਹੋਈ ਤੁਹਾਡੀ ਹਾਲਤ? ਇਹ ਕੌਣ ਬੰਦੇ ਸੀਗੇ?
ਇੱਕ ਪਿੰਡ ਦੇ ਬੰਦੇ ਸੀਗੇ ਜੀ।
ਹੂੰ।
ਮੈਂ ਕੰਮ ਤੋਂ ਆਇਆ ਸੀਗਾ ਜੀ ਬਠਿੰਡੇ, ਜੋੜੀਆਂ ਦਾ ਕੰਮ ਕਰਦਾ ਜੀ ਮੈਂ।
ਹੂੰ। ਹੂੰ।
ਮੈਂ ਸਮਾਨ ਲੈਣ ਲੱਗ ਗਿਆ ਸੀਗਾ ਜੀ ਜਵਾਕਾਂ ਵਾਸਤੇ ਉੱਥੋਂ ਕਰਮਗੰਢ ਛੱਤਰਾਂ ਤੋਂ ਜੀ, ਉੱਥੇ ਹੋਟਲ ਆ ਗਿਆ ਜੀ।
ਹੂੰ। ਅੱਛਾ।
ਉਹ ਮੁੰਡਾ ਟੱਕਰ ਗਿਆ ਮੈਨੂੰ ਕਰਮਗੜ੍ਹ ਛੱਤਰਾਂ ਦਾ ਇੱਕ ਜੀ, ਉਹ ਕਹਿੰਦਾ ਮੇਰੇ ਜੋੜੀਆਂ ਲਾ ਦੇ ਜੀ।
ਹੂੰ।
ਅਸੀਂ ਗੱਲਾਂ ਕਰਨ ਲੱਗ ਗਏ ਪੰਜ ਮਿੰਟ ਜੀ, ਤੇ ਉਹ ਮੁੜ ਕੇ ਤੁਰ ਗਿਆ ਜੀ। ਮੈਂ ਜਦੋਂ ਕਿੱਕ ਮਾਰਨ ਲੱਗਾ ਜੀ ਮੋਟਰਸਾਈਕਲ ਦੀ, ਮੇਰੇ ਪਿੱਛੇ ਦੇ ਉਹਨੇ ਚੰਨੇ ਨੇ ਮਾਰੀ ਜੀ, ਪਿੱਛੇ ਤਲਵਾਰ ਮਾਰੀ ਜੀ।
ਹੂੰ।
ਮੁੜ ਕੇ ਤਿੰਨ ਜਣੇ ਸੀਗੇ ਜੀ, ਦੂਜੇ ਨੇ ਮੇਰੇ ਮੂਹਰੋਂ ਰੈਂਗੜੇ ਮਾਰਨ ਲੱਗ ਗਏ ਮੇਟੂ ਜੀ। ਮੁੜ ਕੇ ਥੱਲੇ ਸੁੱਟ ਲਿਆ ਜੀ ਮੈਨੂੰ, ਫਿਰ ਤਾਂ ਮੋਟਰਸਾਈਕਲ ਡਿੱਗ ਪਿਆ।
ਹੂੰ। ਹੂੰ।
ਮੁੜ ਕੇ ਮੇਰੇ ਪਰ ਸੁੱਤੇ ਇੱਥੇ ਥੱਲੇ ਡਿੱਗੇ ਨੂੰ ਫਿਰ ਕੁੱਟੀ ਗਈ ਜੀ, ਨਾਲ ਢਿੱਡ 'ਚ ਲੱਤਾਂ ਲੁੱਤਾਂ ਮਾਰੀਆਂ ਮੇਰੇ।
ਹੂੰ। ਹੂੰ।
ਆਹ ਪਾਸਾ ਤਾਂ ਮੇਰਾ ਜਮਾਂ ਹੀ ਖੜ੍ਹਾ ਜੀ, ਵਜਨ ਨਹੀਂ ਆਉਂਦਾ ਜੀ।
ਕਾਰਨ ਕੀ ਹੈ ਲੜਾਈ ਦਾ? ਕਾਰਨ ਕੀ ਹੈ?
ਲੜਾਈ ਦਾ ਕਾਰਨ ਕੋਈ ਨਹੀਂ ਸੀਗਾ ਜੀ, ਕਿਉਂਕਿ ਪਹਿਲਾਂ ਵੀ ਇਹ ਲੜ ਪਏ ਸੀਗੇ ਜੀ, ਸਾਡੇ ਪ੍ਰੋਗਰਾਮ ਘਰਾਂ 'ਚ ਸੀਗਾ ਜੀ ਚਾਚੇ ਦੇ ਮੁੰਡੇ ਦਾ, ਅਤੇ ਉਦੋਂ ਵੀ ਇਹਨੇ ਲੜਾਈ ਪਾਈ ਸੀਗੀ ਚੰਨੇ ਨੇ ਜੀ, ਜਿਹਨੇ ਹੁਣ ਮੇਰੇ ਤਲਵਾਰ ਮਾਰੀ ਹੈ ਜੀ।
ਹੂੰ। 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 ਹੂੰ।
ਲੜਾਈ ਪਾਈ ਸੀਗੀ ਉਦੋਂ, ਅਤੇ ਨਾਲੇ ਮੇਰੀਆਂ ਤਰੀਕਾਂ ਪੈਂਦੀਆਂ ਜੀ, ਮੈਂ ਤਾਂ ਕੇਸ ਲੜੀ ਜਾਂਦਾ ਜੀ।
ਹੂੰ। ਕਿਹੋ ਜਿਹੀ ਮੰਗ ਕਰਦੇ ਹੋ ਉਹਨਾਂ ਦੇ ਖਿਲਾਫ, ਕਿਹੋ ਜਿਹੀ ਕਾਰਵਾਈ ਹੋਵੇ?
ਮੈਂ ਤਰੀਕ 'ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜੀ, ਬਸ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਬਸ।
ਕੀ ਚੀਜ਼ ਕੀ ਸੀ, ਕਾਹਦੇ ਨਾਲ ਵਾਰ ਕੀਤੇ, ਜ਼ਖਮੀ ਕਾਹਦੇ ਨਾਲ ਕੀਤੇ, ਕੀ ਕੁਛ ਇਹਨਾਂ
ਤਲਵਾਰ ਨਾਲ ਤੇ ਰੈਂਗਣਾ ਨੇ। ਜਦੋਂ ਲਾਸਟ 'ਤੇ ਜੀ ਮੈਨੂੰ ਐਂ ਵੀ ਕਹਿੰਦਾ ਸੀਗਾ ਜੀ, ਮੈਨੂੰ ਪਿਸਤੌਲ ਕੱਢ ਕੇ ਤੇ ਗੋਲੀ ਮਾਰ ਇਹਨੂੰ ਮਾਰਾਂ ਕਹਿੰਦਾ।
ਹਾਂ।
ਮੈਨੂੰ ਪਰੇ ਲਿਜਾਣ ਦੀ ਕੋਸ਼ਿਸ਼ ਕਰਦੇ ਸੀਗੇ, ਕਹਿੰਦੇ ਇਹਨੂੰ ਵੱਢ ਕੇ ਇਹਨੂੰ ਮਾਰਨ ਦੀ।
ਹਾਂ। ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਤੁਹਾਡੀ ਕੁੱਟਦਿਆਂ ਦੀ?
ਹਾਂਜੀ ਹੈ ਜੀ।
ਹੂੰ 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 ਉਹ ਕਿੱਥੋਂ ਦੀ ਹੈ?
ਧਮਕ ਮਾਰਨ ਦੀ ਧਮਕੀ ਦਿੰਦੇ ਸੀਗੇ ਜੀ ਮੈਨੂੰ, ਕਹਿੰਦਾ ਇਹਨੂੰ ਗੋਲੀ ਮਾਰਨੀ ਇਹਦੇ, ਕਹਿੰਦਾ ਪਿਸਤੌਲ ਕੱਢ।
ਹੂੰ। ਕੀ ਕੰਮ ਹੀ ਕਰਦੇ ਹੋ ਤੁਸੀਂ?
ਕੌਣ ਜੀ? ਮੈਂ ਲੱਕੜ ਦਾ ਕੰਮ ਕਰਦਾ ਜੀ, ਜੋੜੀਆਂ ਦਾ ਮਿਸਤਰੀ ਜੀ।
ਠੀਕ।
ਇਹ ਚੰਨਾ ਜੀ, ਦੋ ਤਿੰਨ ਬੰਦੇ ਹੋਰ ਸੀ ਨਾਲ, ਇੱਕ ਅਣਪਛਾਤਾ, ਤਿੰਨਾਂ ਦਾ ਇਹਨੂੰ ਪਤਾ।
ਹੂੰ। ਹੂੰ।
ਇਹ ਚੰਨੇ ਦੀ ਸਾਰੀ ਇਹ ਜਿਹੜੀ ਕਾਰਵਾਈ ਚੰਨੇ ਦੀ ਆ।
ਹੂੰ।
ਉਹਨਾਂ ਦੀ ਪਹਿਲਾਂ ਇਹਨਾਂ ਦੇ ਮ, ਚੱਲੀ ਜਾਂਦੇ ਆ ਆਪਣਾ ਤਰੀਕਾ ਪੈਂਦੀਆਂ, ਪਹਿਲਾਂ ਲੜੇ ਬੋਲੇ ਸੀਗੇ ਬੱਚੇ
ਹੂੰ ਹੂੰ।
ਤੇ ਰਾਤ ਨੂੰ ਵੱਢ ਕੇ ਸਿੱਟ ਗਏ, ਨਾਲੇ ਪੰਦਰਾਂ ਹਜ਼ਾਰ ਰੁਪਈਆ ਖੋਹ ਲਿਆ।
ਹੂੰ।
ਚੰਨਾ ਦਾ ਖੇ ਪਰੇ ਜਦਾ ਮੈਂ ਕੰਡਾ ਕੱਢਾ ਫੈਲ ਮਾਰਿਆ ਇਹਦੇ, ਕੋਈ ਹਥਿਆਰ ਸੀ ਉਹਦੇ ਕੋਲ ਹੋਊਗਾ ਫੇਰ ਹੀ ਆਦਾ ਜੀ ਫੈਲ।
ਹੂੰ।
ਇਹ ਮੁੰਡਾ ਦਾ ਮੈਂ ਮਿੰਨਤਾਂ ਕੀਤੀਆਂ ਵੀ ਮੈਨੂੰ ਜਾਨੋਂ ਨਾ ਮਾਰੋ, ਪੈਰੀ ਉਹਦੇ ਪੈਰ ਫੜੇ, ਫਿਰ ਉਹਨੂੰ ਸਿੱਟ ਕੇ ਭੱਜ ਗਿਆ।
ਹੂੰ।
ਇਹਨੇ ਫੋਨ ਕਰਤਾ ਪਾਪਾ ਮੈਨੂੰ ਵੱਢਤਾ।
ਸੱਟਾਂ ਕਿੱਥੇ ਕਿੱਥੇ ਨੇ ਬੱਚੇ ਦੇ?
ਸੱਟਾਂ ਜੀ ਮਣਕੇ ਕਦੇ ਟੁੱਟੇ ਢੂੰਦੇ ਆ, ਰਿਪੋਰਟ ਆਵੇ ਡਾਕਟਰ ਤੋਂ ਲਿਆਂਦੀ, ਖੂਨ ਜੰਮਿਆ ਸਿਰ 'ਚ ਤੇ ਚਾਰ ਮਤਲਬ ਜ਼ਖਮਾਂ ਸਿਰ 'ਚ ਟਾਂਕੇ ਲੱਗੇ ਆ।
ਹੂੰ। ਹੂੰ। ਕੀ ਡਾਕਟਰ ਕੀ ਕਹਿੰਦੇ ਆ?
ਹਾਂਜੀ, ਡਾਕਟਰਾਂ ਦੇ ਪ੍ਰਾਈਵੇਟ ਲੈ ਜਾਓ ਵੀ ਦਿਮਾਗ ਵਾਲੇ ਦਾ ਉਹਨੂੰ ਵਿਖਾਓ।
ਡਾਕਟਰ ਕੀ ਕਹਿੰਦੇ ਆ ਡਾਕਟਰ? ਹੂੰ।
ਹੁਣ ਕਿੱਧਰ ਲਿਜਾ ਜੀ?
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਹੋਵੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇ?
ਸਰਕਾਰ ਦੇ ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ।
ਸਾਰਾ ਪਿੰਡ ਹੀ ਸਤਾਇਆ ਇਹਨਾਂ ਨੇ।
ਇਹ ਕਿਸ ਜਗ੍ਹਾ ਤੇ ਵਾਰਦਾਤ ਹੋਈ ਹੈਗੀ?
ਹਾਂਜੀ,
ਕਿੱਥੇ ਕੁੱਟਿਆ, ਕਿਹੜੀ ਜਗ੍ਹਾ ਤੇ ਹੈ?
ਕਰਮਗੜ੍ਹ ਛਤਰ ਜੀ, ਭੋਲਾ ਢਾਬੇ ਵਾਲੇ ਦੇ ਢਾਬੇ ਦੇ ਨਾਲ ਮੂਹਰੇ ਕੈਮਰਾ ਲੱਗਾ, ਕੈਮਰੇ ਸਾਰੀ ਵੀਡੀਓ ਆਈ ਆ।
ਠੀਕ। ਹੂੰ।
ਉਵੇਂ ਮੁੰਡੇ ਨੂੰ ਫੜ ਕੇ ਕੁੱਟਿਆ ਇਹਨਾਂ ਨੇ, ਸਾਰਾ ਕੁਝ ਕੀਤਾ।